ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਡਿਲੀਵਰੀ ਤੋਂ ਬਾਅਦ within one hour breast feeding start ਕਰਾਉਣਾ ਬਹੁਤ ਜ਼ਰੂਰੀ ਹੈ। Within one hour post delivery mother ਤੇ ਬੇਬੀ ਦਾ ਕੰਟੈਕਟ, ਜਿਹਦੇ ਨਾਲ ਬ੍ਰੈਸਟ ਫੀਡਿੰਗ ਬਹੁਤ ਜਲਦੀ ਸਕਸੈਸਫੁਲ ਹੋ ਜਾਂਦੀ ਹੈ। ਜਿਨ੍ਹਾਂ ਨੇ ਸੈਸ਼ਨਸ ਨਹੀਂ ਵੀ ਲਗਾਏ, ਇਮੀਡੀਏਟਲੀ ਡਿਲੀਵਰੀ ਤੋਂ ਬਾਅਦ ਸਾਡੇ ਡੂਲਾਸ ਜਿਹੜੇ ਆ ਉੱਥੇ ਪ੍ਰੈਜ਼ੈਂਟ ਹੁੰਦੇ ਆ ਉਹਨਾਂ ਲਈ ਹੈਲਪ ਕਰਨ ਲਈ। ਬੱਚਾ ਬਾਰ-ਬਾਰ ਹਰ ਅੱਧੇ ਅੱਧੇ ਘੰਟੇ ਬਾਅਦ ਫੀਡ ਮੰਗਦਾ ਹੈ, ਤਾਂ ਮਦਰ ਇਨ ਲਾਜ਼ ਵੱਲੋਂ, ਮਦਰਸ ਵੱਲੋਂ ਪ੍ਰੈਸ਼ਰ ਆਉਣਾ ਸ਼ੁਰੂ ਹੋ ਜਾਂਦਾ ਹੈ ਕਿ ਸ਼ਾਇਦ ਮਾਂ ਦੀ ਬਾਡੀ 'ਚ ਫੀਡ ਨਹੀਂ ਆ ਰਿਹਾ। ਤਾਂ ਇਸ ਮਿਥ ਨੂੰ ਬ੍ਰੇਕ ਕਰਨਾ ਬਹੁਤ ਜ਼ਰੂਰੀ ਹੈ। ਸੀ ਸੈਕਸ਼ਨ ਮਦਰਸ ਚੌਵੀ ਆਵਰਸ ਤੱਕ ਕੰਫਰਟੇਬਲ ਨਹੀਂ ਹੋ ਪਾਉਂਦੀਆਂ, ਜਿਹਦੇ ਕਰਕੇ ਮਿਲਕ ਜਿਹੜਾ ਉਹ ਥੋੜਾ ਟਾਈਮ ਲੈ ਕੇ ਆਉਂਦਾ ਹੈ, ਕਿਉਂਕਿ ਉਹ ਬੇਬੀ ਨੂੰ ਜਦ ਤੱਕ ਪਕੜਨਗੇ ਨਹੀਂ, ਤਦ ਤੱਕ ਆਕਸੀਟੋਸਿਨ ਰਿਲੀਜ਼ ਨਹੀਂ ਹੋਏਗਾ। ਗੋਲਡਨ ਟਿਪ ਕੀ ਹੈ ਕਿ ਬੇਬੀ ਤੇ ਮੰਮਾ ਦਾ ਟਮੀ ਆਪਸ 'ਚ ਜੁੜਿਆ ਹੋਣਾ ਚਾਹੀਦਾ। ਨੈਕਸਟ is ਕਿ ਮਦਰ ਨੂੰ ਕਦੀ ਵੀ ਆਪਣੇ ਬੇਬੀ ਦੇ ਮਾਊਥ 'ਚੋਂ ਖੁਦ ਤੋਂ ਬ੍ਰੈਸਟ ਨਹੀਂ ਰਿਲੀਜ਼ ਕਰਨਾ। ਜਦ ਤੱਕ ਬੱਚਾ ਖੁਦ ਤੋਂ ਬ੍ਰੈਸਟ ਨਹੀਂ ਛੱਡਦਾ, ਉਹਨੂੰ let that baby latch as much as possible.
Babushahi ਦੇਖ ਰਹੇ ਹੋ ਤੁਸੀਂ, ਬ੍ਰੈਸਟ ਫੀਡਿੰਗ ਵੀਕ ਚੱਲ ਰਿਹਾ ਤੇ ਇਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ ਕੀ ਇਹਦੀ ਇੰਪੋਰਟੈਂਸ ਹੈ ਤੇ ਅ, ਕਿੰਨਾ ਕੁ ਜ਼ਰੂਰੀ ਹੈ ਸਪੈਸ਼ਲੀ ਵੂਮਨ ਦੇ ਲਈ ਬ੍ਰੈਸਟ ਫੀਡਿੰਗ ਬਾਰੇ ਪਤਾ ਹੋਣਾ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਡਾਕਟਰ ਅਰਵਿੰਦ ਕੌਰ ਮੌਜੂਦ ਨੇ, ਜਿਹੜੇ ਕੰਸਲਟੈਂਟ ਫਿਜ਼ੀਓਥੈਰੇਪਿਸਟ ਨੇ, ਮਦਰਹੁੱਡ ਹਸਪੀਟਲ ਦੇ ਨਾਲ ਇਹ ਜੁੜੇ ਹੋਏ ਨੇ ਤੇ ਇਹਨਾਂ ਨਾਲ ਅਸੀਂ ਖਾਸ ਤੌਰ ਤੇ ਇਸ ਸਬਜੈਕਟ ਤੇ ਅਸੀਂ ਗੱਲਬਾਤ ਕਰਾਂਗੇ। ਮੈਮ, ਬ੍ਰੈਸਟ ਫੀਡਿੰਗ ਵੀਕ ਚੱਲ ਰਿਹਾ ਜੀ, ਅ, ਕੀ ਤੁਸੀਂ ਕਹਿਣਾ ਚਾਹੋਗੇ ਅ, ਬਤੌਰ ਡਾਕਟਰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਅਰਵਿੰਦ ਕੌਰ, ਫਿਜ਼ੀਓਥੈਰੇਪਿਸਟ ਤੇ ਲੈਕਟੇਸ਼ਨ ਕਾਉਂਸਲਰ, ਮਦਰਹੁੱਡ ਹਸਪੀਟਲ ਮੋਹਾਲੀ ਤੇ ਚੰਡੀਗੜ੍ਹ। ਬ੍ਰੈਸਟ ਫੀਡਿੰਗ ਵੀਕ ਦੌਰਾਨ ਅਸੀਂ ਸਾਡੀ ਸਭ ਤੋਂ ਵੱਡੀ ਜਿਹੜੀ ਰਿਸਪੌਂਸਿਬਿਲਿਟੀ ਬਣਦੀ ਹੈ, ਜਿਹੜੀ ਕਿ ਪ੍ਰੈਗਨੈਂਟ ਵੂਮਨ ਹੁੰਦੀਆਂ, ਉਹਨਾਂ ਨੂੰ ਡਿਲੀਵਰੀ ਤੋਂ ਪਹਿਲੇ ਸਾਰੀ ਐਜੂਕੇਸ਼ਨ ਦੇਣਾ ਕਿ ਇਮੀਡੀਏਟਲੀ ਡਿਲੀਵਰੀ ਤੋਂ ਬਾਅਦ ਉਹਨਾਂ ਦਾ ਬ੍ਰੈਸਟ ਫੀਡਿੰਗ ਪਾਰਟ ਇੰਨਾ ਕੁ ਈਜ਼ੀ ਤੇ ਸਕਸੈਸਫੁਲ ਹੋ ਜਾਏ, ਜਿਹੜੇ ਜਿਹੜੇ ਚੈਲੰਜਸ ਆਉਂਦੇ ਆ ਉਹਨਾਂ ਬਾਰੇ ਹਰ ਚੀਜ਼ ਦਾ ਡਿਟੇਲ ਵਿੱਚ ਗਿਆਨ ਦੇਣਾ। ਸੋ ਫਸਟ ਆਫ ਆਲ, ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਡਿਲੀਵਰੀ ਤੋਂ ਬਾਅਦ within one hour breast feeding start ਕਰਾਉਣਾ ਬਹੁਤ ਜ਼ਰੂਰੀ ਹੈ, ਜਿਹਦੇ ਲਈ ਸਾਡੇ ਆਪਣੇ ਹਸਪੀਟਲ ਵਿੱਚ ਅਸੀਂ ਡੂਲਾਜ਼ ਅਪਾਇੰਟ ਕੀਤੀਆਂ ਹੋਈਆਂ, ਜਿਹੜੇ ਹੈਲਪ ਕਰਦੇ ਆ within one hour post delivery mother ਤੇ ਬੇਬੀ ਦਾ ਕੰਟੈਕਟ, ਜਿਹਦੇ ਨਾਲ ਬ੍ਰੈਸਟ ਫੀਡਿੰਗ ਬਹੁਤ ਜਲਦੀ ਸਕਸੈਸਫੁਲ ਹੋ ਜਾਂਦੀ ਹੈ, because ਜੰਮਣ ਤੋਂ ਬਾਅਦ ਇੱਕ ਤੇ ਦੋ ਘੰਟੇ ਦੇ ਵਿੱਚ ਬੱਚਾ ਬਹੁਤ ਜ਼ਿਆਦਾ ਐਕਟਿਵ ਹੁੰਦਾ ਹੈ। ਅਗਰ ਉਸ ਟਾਈਮ ਪੀਰੀਅਡ ਦੇ ਦੌਰਾਨ ਅਸੀਂ ਬ੍ਰੈਸਟ ਫੀਡਿੰਗ ਇਨੀਸ਼ੀਏਟ ਕਰ ਦਿੰਨੇ ਆ, ਤਾਂ ਸਾਡੇ ਲਈ ਬ੍ਰੈਸਟ ਫੀਡਿੰਗ ਬਹੁਤ ਬਹੁਤ ਆਸਾਨ ਹੋ ਜਾਂਦੀ ਹੈ। ਮਦਰ ਦੇ ਬਾਡੀ ਵਿੱਚ ਉਹ ਹਾਰਮੋਨਸ ਰਿਲੀਜ਼ ਹੋਣਾ ਸ਼ੁਰੂ ਹੋ ਜਾਂਦੇ ਆ ਤੇ ਬੇਬੀ ਨੂੰ ਵੀ ਲੈਚਿੰਗ ਜਿਹੜੀ ਹੈ ਕੁਇਕਲੀ ਜਿਹੜੀ ਹੈ ਅਡਾਪਟ ਕਰ ਲੈਂਦਾ। ਤੇ ਇਹ ਸਭ ਤੋਂ ਪਹਿਲੀ ਟਿਪ ਜਿਹੜੀ ਅਸੀਂ ਆਪਣੀ ਪ੍ਰੈਗਨੈਂਟ ਵੂਮਨਸ ਨੂੰ ਦਿੰਨੇ ਆ। ਔਰ ਜਿਨ੍ਹਾਂ ਨੇ ਸੈਸ਼ਨਸ ਨਹੀਂ ਵੀ ਲਗਾਏ, ਇਮੀਡੀਏਟਲੀ ਡਿਲੀਵਰੀ ਤੋਂ ਬਾਅਦ ਸਾਡੇ ਡੂਲਾਸ ਜਿਹੜੇ ਆ ਉੱਥੇ ਪ੍ਰੈਜ਼ੈਂਟ ਹੁੰਦੇ ਆ ਉਹਨਾਂ ਲਈ ਹੈਲਪ ਕਰਨ ਲਈ within one hour delivery breast feeding start ਕਰਨ ਲਈ।
ਉਸ ਤੋਂ ਬਾਅਦ ਮੈਕਸਿਮਮ ਬ੍ਰੈਸਟ ਫੀਡਿੰਗ ਦੀ ਐਨਕਰੇਜਮੈਂਟ ਸਾਡੇ ਵੱਲੋਂ, ਡੂਲਾਜ਼ ਵੱਲੋਂ, ਡਾਕਟਰਸ ਵੱਲੋਂ ਡਿਲੀਵਰੀ ਤੋਂ ਬਾਅਦ, ਇਹ ਵੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਇਹ ਮਨ ਦਾ ਵਹਿਮ ਹੁੰਦਾ ਹੈ ਕਿ ਬੱਚਾ ਜਿਹੜਾ ਉਹਦਾ ਪੇਟ ਨਹੀਂ ਭਰ ਰਿਹਾ, ਬੱਚਾ ਬਾਰ-ਬਾਰ ਹਰ ਅੱਧੇ ਅੱਧੇ ਘੰਟੇ ਬਾਅਦ ਫੀਡ ਮੰਗਦਾ ਹੈ, ਤਾਂ ਮਦਰ ਇਨ ਲਾਜ਼ ਵੱਲੋਂ, ਮਦਰਸ ਵੱਲੋਂ ਪ੍ਰੈਸ਼ਰ ਆਉਣਾ ਸ਼ੁਰੂ ਹੋ ਜਾਂਦਾ ਹੈ ਕਿ ਸ਼ਾਇਦ ਮਾਂ ਦੀ ਬਾਡੀ 'ਚ ਫੀਡ ਨਹੀਂ ਆ ਰਿਹਾ। ਤਾਂ ਇਸ ਮਿਥ ਨੂੰ ਬ੍ਰੇਕ ਕਰਨਾ ਬਹੁਤ ਜ਼ਰੂਰੀ ਹੈ ਕਿ ਅਠਤਾਲੀ ਆਵਰਸ ਤੱਕ ਫੀਡ ਜਿਹੜੀ ਹੈ ਉਹ ਬਹੁਤ ਥੋੜ੍ਹੀ ਥੋੜ੍ਹੀ ਆਉਂਦੀ ਹੈ ਔਰ ਉਹਦੇ ਲਈ ਮਦਰ ਦਾ ਐਕਟਿਵ ਹੋ ਕੇ ਖੁਦ ਤੋਂ ਬਹਿਣਾ, ਬੇਬੀ ਨੂੰ ਪਕੜਨਾ, ਬੇਬੀ ਨੂੰ ਹੱਗ ਕਰਨਾ, ਵਾਰਮਥ ਦੇਣਾ, ਬਾਡੀ ਦੇ ਨਾਲ ਜੁਆਇਨ ਕਰਨਾ, ਉਹਦੇ ਨਾਲ ਲਵ ਹਾਰਮੋਨ ਰਿਲੀਜ਼ ਹੁੰਦਾ ਹੈ, ਜਿਹਦੇ ਨਾਲ ਆਕਸੀਟੋਸਿਨ, ਲਵ ਹਾਰਮੋਨ ਆਕਸੀਟੋਸਿਨ ਰਿਲੀਜ਼ ਹੁੰਦਾ ਹੈ, ਜਿਹਦੇ ਨਾਲ ਦੁੱਧ ਆਉਂਦਾ ਹੈ। ਸੀ ਸੈਕਸ਼ਨ ਮਦਰਸ ਚੌਵੀ ਆਵਰਸ ਤੱਕ ਕੰਫਰਟੇਬਲ ਨਹੀਂ ਹੋ ਪਾਉਂਦੀਆਂ, ਜਿਹਦੇ ਕਰਕੇ ਮਿਲਕ ਜਿਹੜਾ ਉਹ ਥੋੜਾ ਟਾਈਮ ਲੈ ਕੇ ਆਉਂਦਾ, ਕਿਉਂਕਿ ਉਹ ਬੇਬੀ ਨੂੰ ਜਦ ਤੱਕ ਪਕੜਨਗੇ ਨਹੀਂ, ਤਦ ਤੱਕ ਆਕਸੀਟੋਸਿਨ ਰਿਲੀਜ਼ ਨਹੀਂ ਹੋਏਗਾ। ਸੋ ਐਂਬੂਲੇਸ਼ਨ ਬਾਰਾਂ ਘੰਟੇ ਤੋਂ ਬਾਅਦ ਇਮੀਡੀਏਟਲੀ ਸੀ ਸੈਕਸ਼ਨ ਮਦਰਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਜਿੰਨਾ ਹੋ ਸਕੇ ਬੇਬੀ ਨੂੰ ਪਕੜਨ ਲਈ ਐਡਵਾਈਸ ਕੀਤਾ ਜਾਂਦਾ ਹੈ, ਜਿਹਦੇ ਨਾਲ ਫੀਡ ਜਿਹੜੀ ਉਹ ਹੋਰ ਸੋਹਣੇ ਤਰੀਕੇ ਨਾਲ ਆਣੀ ਸ਼ੁਰੂ ਹੋ ਜਾਂਦੀ ਹੈ। ਬਟ ਨਾਰਮਲ ਡਿਲੀਵਰੀ ਲਈ ਤਾਂ ਬਹੁਤ ਆਸਾਨ ਹੋ ਜਾਂਦਾ ਹੈ, within two hours you are perfectly fine, ਤਾਂ ਬੇਬੀ ਨੂੰ ਤੁਸੀਂ ਆਰਾਮ ਨਾਲ ਹੋਲਡ ਕਰ ਸਕ ਹੱਗ ਕਰ ਸਕਦੇ ਹੋ, ਫੀਡ ਕਰਾ ਸਕਦੇ ਹੋ। ਤੇ ਇਸ ਮਿਥ ਨੂੰ ਬ੍ਰੇਕ ਕਰਨਾ ਜ਼ਰੂਰੀ ਹੈ ਕਿ ਕੋਈ ਵੀ ਫੀ ਜਿੱਦਾਂ ਜ਼ੀਰੇ ਵਾਲਾ ਪਾਣੀ ਜਾਂ ਗੁੜ ਜੀਰਾ ਜਾਂ ਘੀ, ਇਹ ਚੀਜ਼ਾਂ ਫੀਡ ਨਹੀਂ ਵਧਾਉਂਦੀਆਂ।
ਓਕੇ।
ਮਾਂ ਦਾ ਤੇ ਬੱਚੇ ਦਾ ਕੋਲ ਹੋਣਾ, ਆਪਣੇ ਨੇੜੇ ਰਹਿਣਾ, ਉਹ ਹਾਰਮੋਨਸ ਰਿਲੀਜ਼ ਕਰਦਾ ਹੈ ਤੇ ਫੀਡ ਵਧਾਉਂਦਾ ਹੈ।
ਹੂੰ
ਠੀਕ ਹੈ? ਸੋ ਅਸੀਂ ਇਹਨੂੰ ਆਪਾਂ ਹਮੇਸ਼ਾ ਕਹਿੰਦੇ ਆ ਕਿ let the mother laugh, glow and let the oxytocin flow. That is the love hormone, it has to be released, right? So uh, third tip is very importantly that ਜਦੋਂ ਅਸੀਂ ਬੇਬੀ ਨੂੰ ਪਕੜਨਾ ਹੈ, ਫੀਡ ਕਰਾਉਣਾ ਹੈ, ਤਾਂ ਉਹਦੀ ਲੈਚਮੈਂਟ ਸਹੀ ਹੋਣੀ ਚਾਹੀਦੀ ਹੈ। ਮਦਰ ਦਾ ਕੰਫਰਟ ਜ਼ੋਨ, ਬੇਬੀ ਦਾ ਕੰਫਰਟ ਜ਼ੋਨ ਤੇ ਕਿਸ ਤਰੀਕੇ ਨਾਲ ਮਦਰ ਉਹਨੂੰ ਲੈਚ ਕਰਾ ਰਹੀ ਹੈ ਬੇਬੀ ਨੂੰ। ਉਹਦੇ ਲਈ ਗੋਲਡਨ ਟਿਪ ਕੀ ਹੈ ਕਿ ਬੇਬੀ ਤੇ ਮੰਮਾ ਦਾ ਟਮੀ ਆਪਸ 'ਚ ਜੁੜਿਆ ਹੋਣਾ ਚਾਹੀਦਾ।
ਠੀਕ ਹੈ।
ਜਨਰਲੀ ਬੇਬੀ ਸਟ੍ਰੇਟ ਹੁੰਦਾ ਹੈ ਤੇ ਆਪਣੇ ਫੇਸ ਨੂੰ ਟਰਨ ਕਰਕੇ ਫਿਰ ਲੈਚ ਕਰਦਾ ਹੈ, ਜਿਹਦੇ ਨਾਲ ਮਦਰ ਦੇ ਨਿਪਲਸ 'ਚ ਕਰੈਕਸ ਆਣੇ ਸ਼ੁਰੂ ਹੋ ਜਾਂਦੇ ਹੈ, because stretch ਆਉਂਦਾ ਤੇ ਮਦਰ ਨੂੰ ਪੇਨ ਫੀਲ ਹੁੰਦੀ ਹੈ, ਤਾਂ ਮਦਰ ਜਿਹੜੀ ਹੈ ਐਨਕਰੇਜ ਨਹੀਂ ਕਰ ਪਾਉਂਦੀ ਆਪਣੇ ਆਪ ਨੂੰ ਫੀਡ ਵਾਸਤੇ। So it is very important ਕਿ ਮਦਰ ਤੇ ਬੇਬੀ ਦਾ ਟਮੀ ਆਪਸ 'ਚ ਕੰਟੈਕਟ 'ਚ ਹੋਵੇ, ਜਿਹਦੇ ਨਾਲ ਨਿੱਪਲ ਤੇ ਕੋਈ ਪ੍ਰੈਸ਼ਰ ਹੀ ਨਹੀਂ ਆਉਂਦਾ, ਬੇਬੀ ਈਜ਼ੀਲੀ ਜਿਹੜਾ ਉਹ ਲੈਚ ਕਰ ਪਾਉਂਦਾ ਹੈ ਤੇ ਮਦਰ ਕੰਫਰਟੇਬਲ ਹੈ ਤਾਂ ਮਦਰ ਨੂੰ ਬੈਕ ਪੇਨ ਨਹੀਂ ਆਏਗੀ, ਹੈ ਨਾ?
ਠੀਕ ਹੈ।
ਬੇਬੀ ਅਗਰ ਪ੍ਰੋਪਰਲੀ ਮਦਰ ਨੇ ਫੁੱਲ ਹੈਂਡ ਸਪੋਰਟ ਦਿੱਤੀ ਹੋਈ ਹੈ ਤਾਂ ਬੇਬੀ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ ਕਿ ਉਹ ਬਾਡੀ ਦਾ ਪੂਰਾ ਸਪੋਰਟ ਜਿਹੜਾ ਉਹਨੂੰ ਮਿਲ ਰਿਹਾ ਤੇ ਟਮੀ ਟੂ ਟਮੀ ਕੰਟੈਕਟ ਨਾਲ ਲੈਚਿੰਗ ਜਿਹੜੀ ਆ ਉਹ ਕਰੈਕਟ ਹੁੰਦੀ ਹੈ। There are few signs of attachment ਜਿਹੜੇ ਕਿ ਅਸੀਂ ਆਪਣੀ ਸੈਸ਼ਨਸ 'ਚ ਪ੍ਰੋਪਰਲੀ ਐਕਸਪਲੇਨ ਕਰਦੇ ਹਾਂ ਤੇ ਡਿਲੀਵਰੀ ਤੋਂ ਬਾਅਦ ਡੈਮੋਨਸਟ੍ਰੇਟ ਕਰਾਉਂਦੇ ਹਾਂ ਨਿਊ ਮੋਮੀ ਨੂੰ ਕਿ ਤੁਸੀਂ ਇੱਦਾਂ ਫੀਡ ਕਰਾਓਗੇ ਤਾਂ ਤੁਹਾਨੂੰ ਬੈਟਰ ਐਕਸਪੀਰੀਅੰਸ ਰਹੇਗਾ। ਐਂਡ then next is ਕਿ ਮਦਰ ਨੂੰ ਕਦੀ ਵੀ ਆਪਣੇ ਬੇਬੀ ਦੇ ਮਾਊਥ 'ਚੋਂ ਖੁਦ ਤੋਂ ਬ੍ਰੈਸਟ ਨਹੀਂ ਰਿਲੀਜ਼ ਕਰਨਾ ਜਦ ਤੱਕ ਬੱਚਾ ਖੁਦ ਤੋਂ ਬ੍ਰੈਸਟ ਨਹੀਂ ਛੱਡਦਾ। ਉਹਨੂੰ let that baby latch as much as possible, ਠੀਕ ਹੈ? And very importantly, on demand hunger cue feeding.
ਅਸੀਂ ਘੜੀ ਨਾਲ ਜੁੜ ਜਾਂਦੇ ਹਾਂ, ਕਿਉਂਕਿ ਸਾਨੂੰ ਇਹ ਰਿਸਟ੍ਰਿਕਸ਼ਨ ਦਿੱਤੀ ਜਾਂਦੀ ਹੈ ਕਿ ਹਰ ਢਾਈ ਘੰਟੇ ਬਾਅਦ ਬੱਚੇ ਨੂੰ ਫੀਡ ਕਰਾਉਣਾ ਹੈ। But it is very important ਕਿ ਅਸੀਂ ਬੇਬੀ ਨੂੰ ਹਮੇਸ਼ਾ ਆਪਣੇ ਕੋਲ ਰੱਖੀਏ, ਜਿਹਦੇ ਨਾਲ ਅਸੀਂ ਬੱਚੇ ਦੇ ਹੰਗਰ ਸਾਈਨਸ ਨੂੰ ਦੇਖ ਸਕਦੇ ਹਾਂ ਕਿ ਬੱਚਾ ਆਪਣੇ ਹੱਥ ਨੂੰ ਮੂੰਹ 'ਚ ਪਾ ਰਿਹਾ ਹੈ, ਬੇਬੀ ਆਪਣੇ ਕੱਪੜਾ ਕੋਈ ਵੀ ਕੋਲ ਆ ਰਿਹਾ ਤਾਂ ਉਹਨੂੰ ਮੂੰਹ 'ਚ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੁਸੀਂ ਬੇਬੀ ਨੂੰ ਇੱਦਾਂ ਟਿਕਲ ਕਰ ਰਹੇ ਹੋ ਜਾਂ you know ਲਾਡ ਕਰ ਰਹੇ ਹੋ, ਤਾਂ ਬੇਬੀ ਤੁਹਾਡੇ ਹੈਂਡ ਨੂੰ ਗ੍ਰੈਬ ਕਰਨ ਦੀ ਕੋਸ਼ਿਸ਼ ਕਰ ਰਿਹਾ। That means baby is hungry, ਹੈ ਨਾ? ਬੇਬੀ ਨੂੰ ਤੁਸੀਂ ਫੀਡ ਕਰਾ ਕੇ ਹਟੇ, ਤੁਸੀਂ ਆਪਣੇ ਵੱਲੋਂ ਸਮਝ ਗਏ ਕਿ ਬੇਬੀ ਦਾ ਟਮੀ ਭਰ ਗਿਆ, ਬਟ ਜਿੱਦਾਂ ਹੀ ਤੁਸੀਂ ਬੇਬੀ ਨੂੰ ਸ਼ੋਲਡਰ ਨਾਲ ਲਾਇਆ, ਬੇਬੀ ਇੱਦਾਂ ਇੱਦਾਂ ਕਰਕੇ ਅੱਖਾਂ ਬੰਦ ਕਰਕੇ ਫਿਰ ਨੀਚੇ ਵੱਲ ਨੂੰ ਆ ਰਿਹਾ ਔਰ ਫੀਡ ਡਿਮਾਂਡ ਕਰ ਰਿਹਾ। ਬੇਬੀ ਬ੍ਰੈਸਟ ਲਈ ਸਰਚ ਕਰ ਰਿਹਾ, ਸੁੱਤੇ ਸੁੱਤੇ ਅੱਖਾਂ ਬੰਦ ਹੈ ਤੇ ਇੱਦਾਂ ਇੱਦਾਂ ਕਰਕੇ ਲੱਭ ਰਿਹਾ। That means all these signs are hunger signs, so you should encourage feeding. ਤੁਸੀਂ ਵੇਟ ਨਹੀਂ ਕਰਨਾ ਕਿ ਜਦ ਤੱਕ ਬੇਬੀ ਰੋਏਗਾ ਨਹੀਂ, ਤਦ ਤੱਕ ਅਸੀਂ ਫੀਡ ਨਹੀਂ ਕਰਾਣਾ। ਸੋ ਇਹਨਾਂ ਸਭ ਚੀਜ਼ਾਂ ਨੂੰ ਅਗਰ ਅਸੀਂ ਧਿਆਨ 'ਚ ਰੱਖਾਂਗੇ, plus one very important tip, mother ਦੇ ਨਿਪਲਸ ਕਦੀ ਵੀ ਡਰਾਈ ਨਹੀਂ ਹੋਣੇ ਚਾਹੀਦੇ, ਜਿਹਦੇ ਲਈ ਮਦਰ ਦਾ ਆਪਣਾ ਆਪ ਦਾ ਦੁੱਧ is having healing properties. ਤਾਂ after finishing finishing up the feed, ਹਮੇਸ਼ਾ ਹਰ ਫੀਡ ਤੋਂ ਬਾਅਦ ਥੋੜਾ ਜਿਹਾ ਹੋਰ ਦੁੱਧ ਕੱਢ ਕੇ ਮਦਰ ਨੂੰ ਆਪਣੇ ਨਿੱਪਲ ਤੇ ਲਗਾਉਣਾ ਚਾਹੀਦਾ, ਜਿਹਦੇ ਨਾਲ ਨਿੱਪਲ 'ਚ ਕ੍ਰੈਕਸ ਕਦੀ ਨਹੀਂ ਆਉਣਗੇ ਤਾਂ ਉਹਦੀ ਫੀਡਿੰਗ ਓਨੀ ਹੀ ਸਕਸੈਸਫੁਲ ਹੁੰਦੀ ਰਹੇਗੀ। Last but not the least, mother the breast ਹਮੇ ਬ੍ਰੈਸਟ ਹਮੇਸ਼ਾ ਸੌਫਟ ਹੋਣੀ ਚਾਹੀਦੀ ਹੈ, ਹਾਰਡ ਨਹੀਂ ਹੋਣੀ ਚਾਹੀਦੀ, ਜਿਹਦੇ ਨਾਲ ਅੰਦਰ ਬ੍ਰੈਸਟ ਐਨਗੋਰਜਮੈਂਟ, ਮਿਲਕ ਭਰਨਾ ਸ਼ੁਰੂ ਹੋ ਜਾਂਦਾ ਹੈ। ਉਹ ਤਾਂ ਹੁੰਦਾ ਜਦੋਂ ਅਸੀਂ ਕਟੋਰੀ ਫੀਡ, ਟੌਪ ਫੀਡਸ ਲਗਾਉਂਦੇ ਹਾਂ। ਅਗਰ ਅਸੀਂ ਆਪਣਾ ਦੁੱਧ ਪਿਲਾਉਂਦੇ ਰਹਾਂਗਾ ਪਿਲਾਉਂਦੇ ਰਹਾਂਗੇ ਤਾਂ ਬ੍ਰੈਸਟ ਐਮਟੀ ਹੁੰਦੀ ਰਹੇਗੀ ਤੇ ਸੌਫਟ ਰਹੇਗੀ। ਜਦੋਂ ਅਸੀਂ ਟਾਈਮ ਪਾਤਾ, ਕੋਈ ਹੋਰ ਫੀਡ ਲਗਾਤੀ, ਤਾਂ ਬ੍ਰੈਸਟ 'ਚ ਦੁੱਧ ਭਰਨਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਕਲੌਟਸ ਆਉਂਦੇ ਆ ਔਰ ਹੋਰ ਪ੍ਰੋਬਲਮ ਵਧੀਆਂ ਜਾਂਦੀਆਂ। ਸੋ ਸਿਰਫ ਇੱਕ ਸਿੰਪਲ ਜਿਹੀ ਐਡਵਾਈਸ ਹੈ ਕਿ ਇੱਕ ਬਾਬਾ ਜੀ ਨੇ ਇੱਕ ਸਾਡੇ ਲਈ ਇੱਕ ਸੋਹਣੀ ਜਿਹੀ ਚੀਜ਼ ਡਿਜ਼ਾਈਨ ਕੀਤੀ ਹੈ ਸਾਡੀ ਬਾਡੀ ਦੇ ਅੰਦਰ। ਅਗਰ ਸਾਡਾ ਬੱਚਾ ਬਾਹਰਲਾ ਦੁੱਧ ਲੈ ਸਕਦਾ ਤਾਂ ਸਾਡਾ ਸਾਡੀ ਬਾਡੀ ਵਿੱਚ ਇਹ ਦੁੱਧ ਬਣਦਾ ਹੀ ਨਹੀਂ। ਅਗਰ ਬਣਿਆ ਤਾਂ ਸਾਡੇ ਬੱਚੇ ਲਈ ਬਣਿਆ, right? It, it should be given. That's the legal right of the baby, right? And ਕੋਈ ਵੀ ਚੀਜ਼ ਅਗਰ ਵਿੱਚ ਇੰਟਰਫੇਅਰ ਕਰ ਰਹੀ ਹੈ, that means it is going to infect the affect the immunity of the child, ਠੀਕ ਹੈ? ਬੱਚੇ ਦੀ ਇਮਿਊਨਿਟੀ ਸ਼ੋਰਲੀ ਇਫੈਕਟ ਹੋਏਗੀ। ਤਾਂ ਮਦਰ ਦੀ ਬ੍ਰੈਸਟ ਤੇ ਬੇਬੀ ਦੇ ਫੇਸ ਦੇ ਵਿੱਚ ਕੋਈ ਵੀ ਇੰਟਰਫੇਅਰ ਨਹੀਂ ਕਰਨੀ ਚਾਹੀਦੀ। Make it very clear for the baby ਕਿ ਇਹ ਹੈ ਔਰ ਇੱਥੋਂ ਹੀ ਮਿਲੇਗਾ। ਜਦੋਂ ਅਸੀਂ ਆਪ ਐਡ ਔਨ ਕਰਦੇ ਹਾਂ ਤਾਂ ਕਨਫਿਊਜ਼ਨਸ ਵੀ ਹੁੰਦੀਆਂ ਬੱਚੇ ਨੂੰ, ਪਲੱਸ ਇਨਫੈਕਸ਼ਨਸ ਨੂੰ ਆਪ ਇਨਵਾਈਟ ਕਰਦੇ ਹਾਂ। ਸੋ ਇਹ ਫਿਊ Tips ਜਿਹੜੀਆਂ ਉਹ ਮਦਰਸ ਦੇ ਬ੍ਰੈਸਟ ਫੀਡਿੰਗ ਸੈਸ਼ਨਸ ਨੂੰ ਬਹੁਤ ਵੰਡਰਫੁਲ ਬਣਾ ਦੇਣਗੀਆਂ। ਐਂਡ ਸਿਕਸ ਮੰਥਸ ਤੱਕ exclusive breast feeding continuing till two years, it's guideline from W H O. ਜੇ ਸਾਡੀ ਇਮਿਊਨਿਟੀ ਇੰਨੀ ਚੰਗੀ ਹੈ ਤਾਂ ਸਾਡੇ ਮਾਵਾਂ ਦੇ ਸਦਕੇ ਹੈ ਨਾ, ਉਹਨਾਂ ਨੇ ਸਾਨੂੰ ਇੰਨੀ ਇੰਨੀ ਦੇਰ ਫੀਡ ਕਰਾਇਆ। ਜਨਰਲੀ ਇਹੀ ਆਨਸਰ ਆਂਦਾ ਹੈ ਕਿ ਜਦ ਤੱਕ ਦੂਸਰਾ ਬੱਚਾ ਨਹੀਂ ਹੁੰਦਾ ਸੀ, ਤਦ ਤੱਕ ਅਸੀਂ ਫੀਡ ਕਰਾਉਂਦੇ ਸੀ। ਸੋ ਅਸੀਂ ਬੀਇੰਗ ਵਰਕਿੰਗ ਵੂਮਨ, ਅਸੀਂ ਇਸ ਚੀਜ਼ ਨੂੰ ਰਿਅਲਾਈਜ਼ ਨਹੀਂ ਕਰ ਪਾ ਰਹੇ ਕਿ ਸਾਡੀ ਇਹ ਵਰਕਿੰਗ you know ਵੈਸਟਰਨਾਈਜੇਸ਼ਨ ਸਾਡੇ ਬੱਚਿਆਂ ਦੀ ਇਮਿਊਨਿਟੀ ਨੂੰ ਕੰਪਰੋਮਾਈਜ਼ ਕਰ ਰਹੀ ਹੈ। ਸੋ ਲੀਗਲੀ ਸਿਕਸ ਮੰਥਸ ਤੁਹਾਨੂੰ ਲੀਵ ਮਿਲਦੀ ਹੈ। You have to be very happy, stress free, going good to feed your child in a nice manner.
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਅ, ਬੜੀਆਂ ਵਧੀਆ Tips ਜਿਹੜੀਆਂ ਨੇ ਉਹ ਸਾਂਝੀ ਕੀਤੀਆਂ ਨੇ ਮੈਮ ਨੇ ਸਾਡੇ ਨਾਲ। ਤੇ ਬ੍ਰੈਸਟ ਫੀਡਿੰਗ ਵੀਕ ਹੈ, ਅ, ਵੈਸੇ ਤਾਂ ਅ, ਹਰੇਕ ਨੂੰ ਹੀ ਅ, ਇਸ ਬਾਰੇ ਇੰਨੀ ਨੌਲੇਜ ਹੋਣੀ ਚਾਹੀਦੀ ਹੈ ਕਿ ਬ੍ਰੈਸਟ ਫੀਡਿੰਗ ਦੀ ਇੰਪੋਰਟੈਂਸ ਕੀ ਹੈ ਤੇ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਇੱਕ ਮਾਂ ਨੂੰ ਜਦੋਂ ਅ, ਬੱਚੇ ਦਾ ਜਨਮ ਹੁੰਦਾ ਹੈ। ਪਰ ਅ, ਇਸ ਹਫਤੇ 'ਚ ਖਾਸ ਤੌਰ ਤੇ ਅ, ਹੋਰ ਵੱਧ ਅਵੇਅਰਨੈਸ ਸਪਰੈਡ ਕੀਤੀ ਜਾਵੇ, ਇਹ ਕੋਸ਼ਿਸ਼ ਹਮੇਸ਼ਾ ਅ, ਜਿਹੜੇ ਡਾਕਟਰਸ ਨੇ ਉਹਨਾਂ ਦੀ ਰਹਿੰਦੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.